ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਪਾਤਸ਼ਾਹ ਪੰਜਵੇਂ ਪਾਤਸ਼ਾਹ, ਸ਼ਹੀਦਾਂ ਦੇ ਸਰਤਾਜ। ਗੁਰਪੁਰਬ ਮੌਕੇ ਦਰਬਾਰ ਸਾਹਿਬ ਤਰਨਤਾਰਨ ਸਾਹਿਬ ਕਰੋ ਦਰਸ਼ਨ ਜੀ। ਜੋ ਜੀਵ ਤੇਰੇ ਦਰ ਤੇ ਆਵੇ ਸੋ ਰਾਜੀ ਜਾਵੇ। ਸ਼ਹੀਦਾਂ ਦੇ ਸਰਤਾਜ ਸ੍ਰੀ ਗੁਰੂ ਅਰਜਨ ਦੇਵ ਜੀ ਬਾਬਾ ਜੀ। ਇਹ ਜੀ ਸਰੋਵਰ ਆ, ਬਹੁਤ ਵੱਡਾ ਸਰੋਵਰ ਆ, ਪਵਿੱਤਰ ਸਰੋਵਰ ਆ। ਕਰੋ ਦਰਸ਼ਨ, ਪਰਕਰਮਾ। ਸਤਿਨਾਮ ਵਾਹਿਗੁਰੂ। ਸ੍ਰੀ ਦਰਬਾਰ ਸਾਹਿਬ ਤਰਨਤਾਰਨ ਸਾਹਿਬ, ਸ਼ਹੀਦਾਂ ਦੇ ਸਰਤਾਜ ਸ੍ਰੀ ਗੁਰੂ ਅਰਜਨ ਦੇਵ ਜੀ ਦਾ ਗੁਰਦੁਆਰਾ ਸਾਹਿਬ। ਗੁਰਪੁਰਬ ਮੌਕੇ ਕਰੋ ਦਰਸ਼ਨ, ਸ਼ਬਦ ਕੀਰਤਨ ਹੋ ਰਿਹਾ ਹੈ। ਜੋ ਜੀਵ ਤੇਰੇ ਦਰ ਤੇ ਆਵੇ ਸੋ ਰਾਜੀ ਜਾਵੇ। ਸੱਚਿਆ ਪਾਤਸ਼ਾਹ ਮਿਹਰਾਂ ਕਰਨੀਆਂ, ਮਿਹਰਾਂ ਕਰਨੀਆਂ। ਪਰਕਰਮਾ, ਬਹੁਤ ਵੱਡਾ ਗੁਰਦੁਆਰਾ ਸਾਹਿਬ ਸ੍ਰੀ ਤਰਨਤਾਰਨ ਸਾਹਿਬ। ਇਹ ਵੀ ਬਹੁਤ ਵੱਡਾ ਸਰੋਵਰ ਹੈ। ਪਰਕਰਮਾ ਚਾਰ ਚੁਫੇਰੇ ਬਹੁਤ ਵੱਡੀ, ਮਨਾਰਾ ਸਾਹਿਬ। ਹੋਰ ਵੀ ਗੇਟ ਹੈ, ਚਾਰ ਚੁਫੇਰੇ ਗੇਟ ਹਨ ਗੁਰਦੁਆਰਾ ਦਰਬਾਰ ਸਾਹਿਬ ਜੀ ਦੇ। ਬਹੁਤ ਹੀ ਕਿਰਪਾ ਬਾਬਾ ਜੀ ਦੀ। ਸ਼ਹੀਦਾਂ ਦੇ ਸਰਤਾਜ ਸ੍ਰੀ ਗੁਰੂ ਅਰਜਨ ਦੇਵ ਜੀ ਬਾਬਾ ਜੀ ਦਾ ਗੁਰਦੁਆਰਾ ਸਾਹਿਬ ਦਰਬਾਰ ਸਾਹਿਬ ਸ੍ਰੀ ਤਰਨਤਾਰਨ ਸਾਹਿਬ ਪੰਜਾਬ। ਅੱਜ ਬਾਬਾ ਜੀ ਦਾ ਪ੍ਰਕਾਸ਼ ਪੁਰਬ ਹੈ ਸ੍ਰੀ ਗੁਰੂ ਅਰਜਨ ਦੇਵ ਜੀ ਬਾਬਾ ਜੀ ਦਾ। ਬਹੁਤ ਸੰਗਤਾਂ ਆ ਰਹੀਆਂ ਵਾਂ, ਦਰਸ਼ਨ ਕਰ ਰਹੀਆਂ ਵਾਂ। ਮਿਹਰਾਂ ਪਰਮਾਤਮਾ ਦੀਆਂ। ਬਹੁਤ ਵੱਡੀ ਪਰਿਕਰਮਾ, ਬਹੁਤ ਹੀ ਵੱਡਾ ਸਰੋਵਰ ਆ ਤਰਨਤਾਰਨ ਸਾਹਿਬ। ਸ੍ਰੀ ਗੁਰੂ ਅਰਜਨ ਦੇਵ ਜੀ ਬਾਬਾ ਜੀ ਦਾ ਗੁਰਪੁਰਬ ਮੌਕੇ, ਪ੍ਰਕਾਸ਼ ਪੁਰਬ ਮੌਕੇ ਕਰੋ ਦਰਸ਼ਨ, ਸਰੋਵਰ ਦੇ ਦਰਸ਼ਨ ਕਰੋ। ਬਹੁਤ ਸੰਗਤਾਂ ਆਉਂਦੀਆਂ, ਇਸ਼ਨਾਨ ਕਰਦੀਆਂ ਵਾਂ, ਪਵਿੱਤਰ ਹੋ ਕੇ ਜਾਂਦੀਆਂ। ਜੋ ਜੀਵ ਤੇਰੇ ਦਰ ਤੇ ਆਵੇ ਸੋ ਰਾਜੀ ਜਾਵੇ। ਸੱਚਾ ਪਾਤਸ਼ਾਹ ਮਿਹਰਾਂ ਕਰਨੀਆਂ। ਸ਼ਾਂਤੀ ਦੇ ਪੁੰਜ ਸ੍ਰੀ ਗੁਰੂ ਅਰਜਨ ਦੇਵ ਜੀ ਬਾਬਾ ਜੀ, ਸ਼ਹੀਦਾਂ ਦੇ ਸਰਤਾਜ, ਕਰੋ ਦਰਸ਼ਨ। ਸਤਿਨਾਮ ਵਾਹਿਗੁਰੂ।